ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਰਦਾ ਝੰਡਾ ਫੜਨਾ ਹੈ ਅੰਦਰ ਪਏ। ਦੇਖੋ, ਦਿੱਲੀ ਜਾਣ ਦਾ ਜਿਹੜਾ ਤੇਰਾਂ ਫਰਵਰੀ ਦੀ ਦੋ ਫੋਰਮਾਂ ਵੱਲੋਂ ਕਾਲ ਦਿੱਤੀ ਗਈ ਸੀ, ਗੈਰ ਰਾਜਨੀਤਿਕ ਸੰਯੁਕਤ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਤਾਂ ਤੇਰਾਂ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ ਲੋਕ ਤਿਆਰ ਹੈ। ਪੰਜਾਬ ਦੇ ਵਿੱਚੋਂ ਵੱਡੇ ਕਾਫਲਿਆਂ ਦੇ ਨਾਲ ਅੱਜ ਬਾਰਾਂ ਨੂੰ ਵੀ ਰਵਾਨਾ ਹੋ ਚੁੱਕੇ ਹੈ। ਮਾਝੇ ਦੇ ਵਿੱਚੋਂ ਟਰਾਲੀਆਂ, ਟਰੈਕਟਰ ਲੈ ਕੇ ਤਿਆਰੀ ਦੇ ਨਾਲ, ਸਾਰੇ ਪ੍ਰਬੰਧਾਂ ਦੇ ਨਾਲ ਆ ਚੁੱਕਿਆ ਤੇ ਪੰਜਾਬ ਦੇ ਵਿੱਚੋਂ ਪਟਿਆਲੇ ਜ਼ਿਲ੍ਹੇ ਚੋਂ ਵੀ ਅੱਜ ਵੱਡੇ ਪੱਧਰ ਤੇ ਇਕੱਠੇ ਹੋ ਕੇ ਕਾਫਲੇ ਲੈ ਕੇ ਸ਼ੰਭੂ ਬਾਰਡਰ ਵਾਲੇ ਪਾਸੇ ਸਾਡੇ ਫੋਰਮ ਦੀ ਡਿਊਟੀ ਹੈ ਤੇ ਦੂਜੇ ਪਾਸੇ ਗੈਰ ਰਾਜਨੀਤਿਕ ਮੋਰਚੇ ਦੀ ਡਿਊਟੀ ਹੈ ਖਨੌਰੀ ਵਾਲੇ ਬਾਰਡਰ ਤੇ। ਇਸ ਕਰਕੇ ਪੂਰੀਆਂ ਤਿਆਰੀਆਂ ਮੁਕੰਮਲ ਹੈ। ਪਿੰਡਾਂ ਦੇ ਵਿੱਚੋਂ ਪੂਰਾ ਜੋਸ਼ ਹੈ ਸਾਡੇ ਅ, ਕਿਰਤੀ ਲੋਕਾਂ ਦੇ ਵਿੱਚ, ਕਿਸਾਨਾਂ ਮਜ਼ਦੂਰਾਂ ਦੇ ਵਿੱਚ ਕਿ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਪਹਿਲਾਂ ਵਾਲੇ ਅੰਦੋਲਨ ਦੇ ਵਾਂਗ ਹੀ ਵੱਡਾ ਅੰਦੋਲਨ ਵਿੱਢ ਕੇ ਹੀ ਅਸੀਂ ਆਪਣੀਆਂ ਮੰਗਾਂ ਮਨਵਾ ਸਕਦੇ ਹਾਂ, ਕਿਉਂਕਿ ਕੇਂਦਰ ਸਰਕਾਰ ਹਰ ਗੱਲ ਤੋਂ ਭੱਜਦੀ ਨਜ਼ਰ ਆਉਂਦੀ ਹੈ। ਜਿਵੇਂ ਅੱਜ ਤਿਆਰੀਆਂ ਵੱਡੇ ਪੱਧਰ ਦੀਆਂ ਦੇਸ਼ ਦੇ ਵਿੱਚੋਂ ਹੋਈਆਂ ਕਿਸਾਨ ਅੰਦੋਲਨ ਨੂੰ ਵੱਡਿਆਂ ਕਰਕੇ ਆਪਣੀਆਂ ਮੰਗਾਂ ਮਨਾਉਣ ਲਈ, ਤਾਂ ਉਸੇ ਤਰੀਕੇ ਨਾਲ ਸਰਕਾਰ ਦੇ ਸਖਤ ਰਵੱਈਏ ਵੀ ਦੇਖਣ ਨੂੰ ਮਿਲ ਰਹੇ ਹੈ।
ਸ- ਹਰਿਆਣਾ ਸ- ਪੁਲਿਸ ਨੇ ਬੜੀਆਂ ਬ- ਬੈਰੀਕੇਡ ਲਾ ਕੇ ਰਸਤੇ ਰੋਕੇ ਗਏ ਨੇ, ਕੀ ਲੱਗਦਾ ਕਿਸਾਨ ਉਹ ਪਾਰ ਕਰ ਸਕਣਗੇ?
ਦੇਖੋ, ਜਿੱਡਾ ਵੱਡਾ ਪ੍ਰਬੰਧ ਹਰਿਆਣੇ ਦੀ ਸਰਕਾਰ ਨੇ ਬਾਰਡਰਾਂ ਦੇ ਉੱਤੇ ਕੀਤਾ ਹੋਇਆ ਕਿ ਵੱਡੀਆਂ ਵੱਡੀਆਂ ਕੰਧਾਂ ਕੱਢ ਰੱਖੀਆਂ, ਬੈਰੀਕੇਡ ਲਾ ਰੱਖਿਆ, ਧਰਤੀ ਦੇ ਵਿੱਚ ਕਿੱਲ ਗੱਡ ਰੱਖਿਆ ਕਿ ਟਰੈਕਟਰਾਂ ਦੇ ਟਾਇਰ ਟੂਰ ਪਾਟ ਜਾਣਗੇ, ਨਹੀਂ ਜਾਣਾ। ਪਰ ਲੋਕ ਇੰਨਾ ਇਹੋ ਜਿਹੇ ਨਾਕਿਆਂ ਤੋਂ ਨਹੀਂ ਡਰਦੇ, ਲੋਕਾਂ ਦੇ ਵਿੱਚ ਜੋਸ਼ ਆ। ਪਹਿਲਾਂ ਵੀ ਵੱਡੇ ਨਾਕੇ ਲਾਇਆ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਹਰਿਆਣੇ ਦੀ ਪ੍ਰਬੰਧ ਕਰਦੀ ਆ ਤਾਂ ਲੋਕਾਂ ਦੇ ਪ੍ਰਬੰਧ ਉਦੋਂ ਵੱਡੇ ਆ, ਇਹ ਨਾਕੇ ਨੂਕੇ ਸਾਰੇ ਟੁੱਟ ਜਾਣੇ ਆ। ਤਾਂ ਲੋਕਾਂ ਨੇ ਹਰ ਹਾਲ ਦੇ ਵਿੱਚ ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ ਵੱਲ ਜਾਣਾ ਹੀ ਜਾਣਾ।
ਕੀ ਤਿਆਰੀ ਤੁਹਾਡੀ ਹੈਗੀ ਕਰ?
ਤਿਆਰੀਆਂ ਸਾਡੀਆਂ ਪੂਰੀਆਂ, ਸਾਡੇ ਕੋਲੇ ਛੇ ਛੇ ਮਹੀਨਿਆਂ ਦਾ ਰਾਸ਼ਨ ਇਕੱਠਾ ਕਰਿਆ ਹੋਇਆ ਹੈ ਤੇ ਪ੍ਰੋਪਰ ਸਾਡਾ ਵੱਡੇ ਪੱਧਰ ਦਾ ਕੇਡਰ ਤਿਆਰ ਹੈ, ਟਰੈਕਟਰ ਟਰਾਲੀਆਂ ਤਿਆਰ ਹੈ, ਪਾਣੀ ਵਾਲੇ ਪ੍ਰਬੰਧ ਟੈਂਕੀਆਂ ਨਾਲ ਤਿਆਰ ਹੈ, ਹਰ ਇੱਕ ਪ੍ਰਬੰਧ ਸਾਡਾ ਪੱਕਾ ਛੇ ਛੇ ਮਹੀਨਿਆਂ ਦਾ ਕੀਤਾ ਹੋਇਆ ਹੈ। ਦੇਖੋ, ਜੇ ਅੱਜ ਕੇਂਦਰ ਦੀ ਸਰਕਾਰ ਨੇ ਹਰਿਆਣੇ ਵਾਲੇ ਬਾਰਡਰ ਤੇ ਵੱਡੇ ਪ੍ਰਬੰਧ ਕਰਾਇਆ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਉਸ ਤੋਂ ਵੱਡੇ ਪ੍ਰਬੰਧ, ਇਹ ਲੋਕ ਪਿੰਡਾਂ ਵਾਲੇ ਹੀ ਆਪਦੇ ਹੱਕਾਂ ਵਾਸਤੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਜਾ ਰਹੇ ਆ, ਤਾਂ ਆਉਣ ਵਾਲੀਆਂ ਦੁਬਾਰਾ ਸਰਕਾਰਾਂ ਵਾਸਤੇ ਪਿੰਡਾਂ ਦੇ ਵਿੱਚ ਕੱਢ ਦਾਂਗੇ, ਵੜਨ ਨਹੀਂ ਦੇਵਾਂਗੇ ਇਹਨਾਂ ਨੂੰ ਪਿੰਡਾਂ 'ਚ। ਜੇ ਸਾਨੂੰ ਦਿੱਲੀ ਤੋਂ ਰੋਕਦੇ ਆ ਆਪਦੀ ਹੱਕੀ ਮੰਗਾਂ ਦੀ ਆਵਾਜ਼ ਉਠਾਉਣ ਵਾਸਤੇ, ਤਾਂ ਪਿੰਡਾਂ ਦੇ ਵਿੱਚੋਂ ਕਿਹੜੇ ਮੂੰਹ ਆ ਕੇ ਇਹ ਸਰਕਾਰ ਬਣਾਉਣ ਦਾ ਪ੍ਰਚਾਰ ਕਰ ਲੈਣਗੇ ਜਾਂ ਲੋਕਾਂ ਵਾਸਤੇ ਕਿੱਡੇ ਕੁ ਪੱਧਰ ਦਾ ਵੱਡਾ ਪ੍ਰਬੰਧ ਕਰਕੇ ਆਉਣਗੇ, ਤਾਂ ਪਿੰਡਾਂ ਦੇ ਵਿੱਚ ਵੀ ਵੱਡੀਆਂ ਦੀਵਾਰਾਂ ਖੜੀਆਂ ਕਰਕੇ ਇਹਨਾਂ ਨੂੰ ਬਾਹਰ ਪਿੰਡਾਂ ਦੇ ਵਿੱਚੋਂ ਮੋੜ ਦਾਂਗੇ। ਇਹ ਸਰਕਾਰ ਸੋਚ ਲੇ ਕਿ ਜੇ ਸਾਨੂੰ ਰੋਕਣਾ ਚਾਹੁੰਦੇ ਆ ਤਾਂ ਆਪਦੇ ਬਾਰੇ ਵੀ ਅੱਗੇ ਖਿਆਲ ਕਰੇ।
ਜਿਵੇਂ ਪੰਜਾਬ
ਜਿੱਡੀ ਵੱਡੀ ਗੱਲ ਨਸ਼ੇ ਦੀ, ਪੰਜਾਬ ਦੇ ਵਿੱਚ ਸਾਡੇ ਵੱਡੇ ਨੌਜਵਾਨ ਧੜਾ ਧੜ ਨਸ਼ੇ ਦੀ ਮਾਰ ਦੇ ਹੇਠ ਆ ਰਹੇ ਆ, ਉਹ ਬਾਰਡਰਾਂ ਤੇ ਰੋਕ ਨਹੀਂ ਹੁੰਦਾ ਤੇ ਇਹ ਕਿਸਾਨਾਂ ਨੂੰ ਜਾਣ ਤੋਂ ਰੋਕਦੇ ਆ, ਤਾਂ ਉਸ ਤਰੀਕੇ ਦੀ ਸਖਤੀ ਦੇ ਨਾਲ ਵੱਡੇ ਪੱਧਰ ਤੇ ਬਾਰਡਰਾਂ ਤੇ ਨਸ਼ਾ ਰੋਕਣ ਦੀ ਸਰਕਾਰ ਨੂੰ ਪਾਬੰਦੀ ਚਾਹੀਦੀ ਆ, ਕਿਉਂਕਿ ਜੇ ਕਿਸਾਨਾਂ ਦੀ ਆਵਾਜ਼ ਨੂੰ ਦੱਬਣਾ ਚਾਹੁੰਦੀ ਹੈ ਤਾਂ ਉਹ ਆਵਾਜ਼ ਇਸ ਤਰੀਕੇ ਨਾਲ ਨਹੀਂ ਦੱਬਣੀ। ਪਹਿਲਾਂ ਇਹ ਵੱਡੇ ਪ੍ਰਬੰਧ ਬਾਰਡਰਾਂ ਦੇ ਉੱਤੇ ਕਰੇ ਕਿ ਪੰਜਾਬ ਦੇ ਵਿੱਚੋਂ, ਪੂਰੇ ਦੇਸ਼ ਦੇ ਵਿੱਚੋਂ ਨਸ਼ਾ ਖਤਮ ਹੋ ਸਕੇ, ਪਰ ਜਿਹੜੀ ਆਵਾਜ਼ ਲੋਕਾਂ ਦੀ ਏਕਤਾ ਦੀ ਆ, ਉਹ ਕਦੇ ਦਬਣੀ ਨਹੀਂ ਹੈਗੀ। ਸਰਕਾਰ ਇਸ ਗੱਲ ਤੇ ਧਿਆਨ ਦੇਵੇ ਕਿ ਪਿੰਡਾਂ ਦੇ ਵਿੱਚ ਆਉਣ ਵਾਲਾ ਸਮਾਂ।
ਨਾਮ ਅਮਰਿੰਦਰ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਇਕਾਈ ਘੱਗਾ ਤੋਂ। ਜਿਹੜੀ ਸਾਨੂੰ ਤੇਰਾਂ ਫਰਵਰੀ ਦੀ ਸਾਡੀ ਯੂਨੀਅਨਾਂ ਦੀ ਕਾਲ ਹੈ ਦੋਨੋਂ ਫੋਰਮਾਂ ਦੀ, ਉਸ 'ਚ ਜਿਹੜੀ ਸਾਡੀ ਤਿਆਰੀ ਹੈਗੀ ਹੈ ਜੀ, ਇਕਾਈ ਵੱਲੋਂ ਪੂਰੀ ਤਿਆਰੀ ਹੈ। ਸਾਡਾ ਅਸੀਂ ਤਕਰੀਬਨ ਛੇ ਮਹੀਨਿਆਂ ਦਾ ਜਿਹੜਾ ਰਾਸ਼ਨ ਹੈਗਾ ਉਹ ਟਰਾਲੀਆਂ 'ਚ ਰੱਖ ਚੁੱਕੇ ਹਾਂ ਜੀ। ਉਸ ਤੋਂ ਬਿਨਾਂ ਬਾਲਣ, ਭਾਂਡੇ, ਪਾਣੀ ਦਾ ਪ੍ਰਬੰਧ, ਨਹਾਉਣ ਵਾਲੀਆਂ ਬਾਲਟੀਆਂ, ਹਰ ਚੀਜ਼ ਸਾਡੇ ਕੋਲ ਤਿਆਰ ਹੈਗੀ ਹੈ ਜੀ। ਉਹ ਅਸੀਂ ਪੂਰੀ ਲਾਮਬੰਦੀ ਨਾਲ ਅੱਜ ਇੱਥੋਂ ਅਸੀਂ ਬਾਰਡਰਾਂ ਵੱਲ ਨੂੰ ਕੂਚ ਕਰਨਾ ਹੈਗਾ। ਤੇ ਜਿਹੜੇ ਤੁਸੀਂ ਬਾਰਡਰਾਂ ਦੇ ਪ੍ਰਬੰਧ ਦੀ ਗੱਲ ਕਰਦੇ ਹੋ, ਸਾਰਿਆਂ ਨੂੰ ਪਤਾ ਹੀ, ਆਪਾਂ ਦੇਖ ਹੀ ਰਹੇ ਹਾਂ ਪਿਛਲੇ ਦਿਨਾਂ ਤੋਂ ਕਿ ਉੱਥੇ ਕਿਸ ਤਰੀਕੇ ਨਾਲ ਇਹਨਾਂ ਨੇ ਬੈਰੀਕੇਡਿੰਗ ਕੀਤੀ ਹੈ, ਕਿਸ ਤਰੀਕੇ ਨਾਲ ਇਹਨਾਂ ਨੇ ਪੱਥਰ ਰੱਖ ਰੱਖ ਕੇ ਕੰਕਰੀਟ ਪਾਏ ਹੋਏ ਨੇ, ਕਿਸ ਤਰ੍ਹਾਂ ਉਹਨਾਂ ਨੇ ਐਡੀਆਂ ਐਡੀਆਂ ਕਿੱਲਾਂ ਲਾ ਕੇ ਜਿਹੜਾ ਹੈਗਾ ਇਸ ਤਰ੍ਹਾਂ ਪ੍ਰਬੰਧ ਕੀਤਾ ਵੀ ਇਹ ਪਤਾ ਨਹੀਂ ਜਿਵੇਂ ਕੋਈ ਆਤੰਕਵਾਦੀ ਆ ਰਹੇ ਹੋਣ। ਤੇ ਉਹ ਸਾਡੀ ਰਾਜਧਾਨੀ ਹੈਗੀ ਆ, ਸਾਨੂੰ ਉੱਥੇ ਜਾ ਕੇ ਪ੍ਰੋਟੈਸਟ ਕਰਨ ਦਾ ਸ਼ਾਂਤਮਈ ਤਰੀਕੇ ਨਾਲ ਸਾਡਾ ਹੱਕ ਹੈ। ਤੇ ਜਦੋਂ ਕੋਈ ਵਾਇਲੈਂਸ ਹੁੰਦੀ ਹੈ ਇਸ ਤਰ੍ਹਾਂ ਦੀ, ਉਹਨਾਂ ਨੇ ਪ੍ਰਬੰਧ ਇਦਾਂ ਦਾ ਕੀਤਾ ਹੋਇਆ ਕਿ ਆ ਕੇ ਵਾਇਲੈਂਸ ਕਰਨ ਤੇ ਫਿਰ ਉਹ ਸਾਰਾ ਸਾਡੇ ਦੇ ਉੱਤੇ ਮੜਿਆ ਜਾਊਗਾ, ਪੰਜਾਬੀਆਂ ਦੇ ਤੇ ਕਿਸਾਨ ਯੂਨੀਅਨ ਦੇ ਜਥੇਬੰਦੀਆਂ ਦੇ ਉੱਤੇ ਮੜਿਆ ਜਾਊਗਾ ਜੀ, ਦੇਖੋ ਇਸ ਤਰ੍ਹਾਂ ਕਰਦੇ ਨੇ। ਉਹ ਜੋ ਉਹਨਾਂ ਨੇ ਕੀਤਾ ਉਹਦੇ ਤੇ ਉਹ ਕਿਸੇ ਤਰ੍ਹਾਂ ਦਾ ਵੀ ਮਤਲਬ ਉਹਨੂੰ ਕੋਆਪਰੇਟ ਕਰਨ ਨੂੰ ਤਿਆਰ ਨਹੀਂ ਹੈ, ਕਿ ਕੋਈ ਰਸਤਾ ਦੇਣ ਨੂੰ ਤਿਆਰ ਨਹੀਂ। ਜਿਹੜਾ ਸਾਡਾ ਪੀਸਫੁਲੀ ਪ੍ਰੋਟੈਸਟ ਕਰਨ ਦਾ ਉੱਥੇ ਸਾਡਾ ਰਾਈਟ ਹੈ, ਉਸ ਰਾਈਟ ਨੂੰ ਕੁਚਲਣ ਦੀ ਪੂਰੀ ਤਰ੍ਹਾਂ ਤਿਆਰੀ ਕੀਤੀ ਹੋਈ ਹੈ। ਪਰ ਜਿਵੇਂ ਵੀ ਸਾਨੂੰ ਕਿਸਾਨ ਜਥੇਬੰਦੀਆਂ ਦਾ ਹੁਕਮ ਹੋਊਗਾ, ਅਸੀਂ ਉਸ ਤਰੀਕੇ ਨਾਲ ਉਹ ਉੱਥੋਂ ਨਿਕਲ ਕੇ ਅੱਗੇ ਪਹੁੰਚਾਂਗੇ।
ਸਿੰਘ ਸਭਾ ਜੀ ਅੱਡੇ ਵਾਲੇ।
ਚਲੋ ਫਿਰ ਉੱਥੇ ਚੱਲਦੇ।
ਚਲੋ ਜੀ, ਚੜੋ ਕਰਾਂ।
ਰੱਖ ਰਹੇ ਹੋ।
ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿਸਾਨ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੇ ਤਿਆਰੀਆਂ ਨੇ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਸਾਹਮਣੇ ਦੇਖ ਸਕਦੇ ਹੋ।
ਆ ਰਿਹਾ ਹੈਗਾ ਉਹ ਵੀ।
ਕਿਸਾਨਾਂ ਤੁਸੀਂ ਸਭ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਜਿਹੜਾ ਸਮਾਨ ਹੈ ਉਹ ਲੱਦਿਆ ਜਾ ਰਿਹਾ ਟਰਾਲੀਆਂ ਦੇ ਵਿੱਚ।
ਇੱਕ ਹੋਰ ਧਰਾਂਗੇ ਹਲ ਨਹੀਂ ਬਈ ਆ ਰਿਹਾ ਆ ਰਿਹਾ ਇੱਥੇ ਇੱਧਰ। ਘੱਗੇ ਇਕਾਈ ਤੋਂ ਵੱਲੋਂ ਤਿਆਰ ਕਰ ਚੁੱਕੀ ਆ, ਸੰਗਤ ਨਾਲ ਤਿਆਰ ਖੜੀ ਹੈ। ਛੇ ਮਹੀਨਿਆਂ ਦਾ ਅਸੀਂ ਰਾਸ਼ਨ ਲੈ ਲਿਆ ਵਿੱਚ, ਨਾਲ ਘਰੋਂ ਖੋਆ ਵੀ ਕਢਵਾ ਕੇ ਰੱਖ ਲਿਆ, ਪੰਜ ਕਿਲੋ ਦੇ- ਬਿਸਕੁਟ ਵੀ ਬਣਵਾ ਕੇ ਰੱਖ ਲਏ ਦੇਸੀ ਘੀ ਦੇ। ਜੋ ਵੀ ਰਾਸ਼ਨ ਸੀ, ਸਿਲੰਡਰ ਵਗੈਰਾ, ਪੱਠੀਆਂ ਵਗੈਰਾ, ਬਰਤਨ ਵਗੈਰਾ ਸਾਰਾ ਅਸੀਂ ਲੈ ਕੇ ਜਾ ਰਹੇ ਹਾਂ। ਮਤਲਬ ਕਿ ਸਰਕਾਰ ਨੂੰ, ਜਿਹੜੀ ਮੋਦੀ ਸਰਕਾਰ ਹੰਕਾਰੀ ਹੋਈ, ਇਹਨੂੰ ਗੋਡਿਆਂ ਭਰਨ ਦੇ ਕੇ ਮੁੜਾਂਗੇ, ਵਾਪਸ ਨਹੀਂ ਵਾਪਸ ਨਹੀਂ ਉਹਨਾਂ ਚਿਰ ਮੁੜਦੇ ਜਿੰਨਾ ਚਿਰ ਸਾਡਾ
ਖੜੀ ਕੀਤੀਆਂ।